ਸੱਪ ਬਹੁਤ ਆ, ਬਹੁਤ ਜ਼ਿਆਦਾ ਸੱਪ, ਕਿਉਂਕਿ ਪਾਣੀ ਹੈ ਸਾਰਾ ਇੱਧਰ ਹੀ ਆਉਣ ਡਿਆ ਤਾਂ ਅੰਦਰਾਂ 'ਚ ਹੀ ਵੜਦੇ ਕੁੜੀ ਆ।
ਅੱਛਾ ਜੀ। ਅੱਛਾ ਜੀ।
ਦਰਦ ਤੇ ਵੀਰ ਜੀ ਬਹੁਤ ਆ, ਉਹਨਾਂ ਦੀ ਆਫਤ ਜਿਹੜੀ ਆਪਾਂ ਆਪਣੀ ਸਮਝ ਕੇ ਆਫਤ ਆਉਣ ਡਈ। ਹੁਣ ਘਰਾਂ 'ਚ ਵੇਖੋ ਮੀਂਹ ਕਿੰਨਾ ਪੈਣ ਡਿਆ, ਇਹ ਮੌਸਮ 'ਚ ਕੋਈ ਘਰੋਂ ਬਾਹਰ ਨਹੀਂ ਨਿਕਲਦਾ।
ਹਾਂ ਹਾਂ ਜੀ ਜੀ।
ਪਰ ਆਪਣੇ ਇੱਧਰ ਵੇਖ ਲਓ, ਹੋਰ ਵੀ ਆਪਾਂ ਨਹੀਂ ਇਕੱਲੇ, ਬਹੁਤ ਟਰਾਲੀ ਆਉਣ ਦੀ ਰਾਸ਼ਨ ਲੈ ਕੇ। ਪੰਜਾਬ ਨਾਲ ਪੰਜਾਬ ਹੀ ਖੜਨ ਵਾਲਾ, ਹੋਰ ਨਹੀਂ ਕੋਈ ਸਟੇਟ ਖੜਦੀ ਪੰਜਾਬ ਨਾਲ। ਵੇਖੋ ਕਿੰਨਾ ਰੋੜ ਆ ਪਾਣੀ ਦਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ, ਮੱਝਾਂ ਗਾਵਾਂ ਸਭ ਕੁਝ ਰੁੜ ਗਿਆ, ਘਰ ਟੁੱਟ ਗਏ ਕਈਆਂ ਦੇ, ਜਾਨਾਂ ਵੀ ਬਹੁਤ ਜਾ ਚੁੱਕੀਆਂ।
ਜੀ ਜੀ।
ਦੋਵਾਂ ਘਰਾਂ 'ਚ ਬੀਬੀਆਂ ਦਾ ਅਥਰੂ ਨਿਕਲ ਕੇ ਵੇਖ ਕੇ, ਵਾਹਿਗੁਰੂ ਸਾਡੇ ਵੱਲ ਵੇਖ ਕੇ ਇੰਨੇ ਦੁਖੀ ਹੋ ਗਏ ਲੋਕ।
ਓਏ ਹੋਏ ਹੋਏ।
ਮਹਾਰਾਜ ਦੇ ਗਾੜੀ ਹੱਥ ਜੋੜੀ ਦੇ, ਬਸ ਕਰ ਮਹਾਰਾਜ ਬਸ ਕਰ, ਬਹੁਤ ਜ਼ਿਆਦਾ ਦੁਖੀ ਹੋ ਗਏ ਲੋਕ। ਹੌਸਲਾ ਵੇਖਿਆ ਮਾਤਾ ਦਾ, ਕੱਲ ਅਸੀਂ ਘਰ ਗਏ ਆ, ਮਾਤਾ ਮੈਨੂੰ ਆਂਦੀ ਪੁੱਤ ਬਹਿ ਕੋਈ ਨੀ ਤੈਨੂੰ ਚਾਹ ਪਿਉਨੇ। ਮਾਤਾ ਸਾਰੇ ਡੁੱਬੀ ਸੀ ਘਰਾਂ 'ਚ, ਘਰ ਸਾਰਾ ਡੁੱਬਾ ਸੀ। ਮਾਤਾ ਆਂਦੀ ਬਹਿ ਪੁੱਤ ਕੋਈ ਨੀ ਤੈਨੂੰ ਚਾਹ ਬਣਾ ਕੇ ਲਿਆਉਣੇ। ਮੈਂ ਕਿਹਾ ਮਾਤਾ ਪਾਣੀ ਡਾਊਨ ਹੁੰਦਾ ਕੋਈ ਨੀ, ਚਾਹ ਪੀ ਕੇ ਜਾਵਾਂਗੇ ਤੇਰੇ ਵੱਲੋਂ।
ਹਾਂਜੀ।
ਮੈਂ ਕਿਹਾ ਤੁਸੀਂ ਐ ਵਕਤ ਆਪਣਾ ਸਮਾਨ ਲਿਆਂਦਾ, ਤੁਸੀਂ ਫੜੋ ਆਪਣਾ ਟਾਈਮ ਪਾਸ ਕਰੋ ਜਿੱਦਾਂ ਵੀ ਹੁੰਦਾ।
ਹਾਂਜੀ।
ਬਹੁਤ ਭਾਈ ਦੁੱਖ ਜੇ, ਬਹੁਤ ਜ਼ਿਆਦਾ ਦੁੱਖ ਆ।
ਸਰ ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਇਦਾਂ ਦਾ ਲੱਗ ਰਿਹਾ ਕਿ ਜਿਵੇਂ ਸਾਡਾ ਨਾ ਜੀਵਨ ਸਫਲ ਹੋ ਗਿਆ।
ਸਾਨੂੰ ਮੌਤ ਦੇ ਮੂੰਹ 'ਚ ਡਿੱਗਣਾ ਪਵੇ ਪਰ ਸਾਡਾ ਕੋਈ ਜੀ ਭੁੱਖਾ ਸੌਂ ਜੇ ਤੇ ਸਮਝ ਲਓ ਸਾਡੇ ਲਈ ਘਾਟਾ ਹੀ ਘਾਟਾ ਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi Lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਤੁਸੀਂ ਵੇਖ ਰਹੇ ਜੋ ਕਿ ਪੰਜਾਬ ਦੇ ਵਿੱਚ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਵਾ। ਇਹ ਲੋਕਾਂ ਦਾ ਦਰਦ ਦੁੱਖ ਜਿਹੜਾ ਵਾ ਬਹੁਤ ਵੰਡਾਉਣਾ ਜਾਣਦੇ ਆ। ਤੁਸੀਂ ਵੇਖ ਰਹੇ ਜੋ ਕਿ ਸਾਡੇ ਜਿਹੜੇ ਨੌਜਵਾਨ ਵਾ ਆ ਬਹੁਤ ਵੱਡਾ ਉਪਰਾਲਾ ਕਰਕੇ ਐਨ ਆਰ ਆਈ ਵੀਰ ਪਿੰਡਾਂ ਤੋਂ ਸਾਰਾ ਸੰਯੋਗ, ਗੁਰੂ ਘਰਾਂ ਦੇ ਵਿੱਚੋਂ ਸਾਰਾ ਸੰਯੋਗ, ਤੇ ਮੇਰੇ ਵੀਰ ਆਪਣੀਆਂ ਉਹਨਾਂ ਨੇਕ ਕਮਾਈਆਂ ਦੀ ਬਰਕਤ ਵਿੱਚੋਂ ਜਿਹੜਾ ਵਾ ਪੈਸੇ ਕੱਢ ਕੇ ਤੇ ਜਿਹੜਾ ਜੋ ਵੀ ਤਿਲ ਫੁੱਲ ਭੇਟਾ ਲੈ ਕੇ ਜਾ ਰਹੇ ਆ। ਇਸ ਟਾਈਮ ਅਸੀਂ ਬੈਠੇ ਆ ਟਰਾਲੀ ਦੇ ਵਿੱਚ, ਚਮਿਆਰੀ ਤੋਂ ਅੱਗੇ ਹੈਗਾ ਵਾ ਗੱਗੋਮਾਲ ਪਿੰਡ ਤੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਇਹ ਸਾਰੀ ਜਿਹੜੀ ਸੇਵਾ ਜਾਰੀ ਆ। ਤੇ ਅਸੀਂ ਅਰਦਾਸ ਕਰਦੇ ਆ ਵਾਹਿਗੁਰੂ ਕਰੇ, ਪ੍ਰਮਾਤਮਾ ਕਰੇ ਕਿ ਇਹ ਜਿਹੜੀ ਆ ਸਾਡੀ ਜਿਹੜੀ ਆ ਸੇਵਾ ਵਾ, ਸਾਡੀ ਸੇਵਾ ਨੂੰ ਪ੍ਰਮਾਤਮਾ ਜਿਹੜਾ ਵਾ ਸਫਲ ਕਰੇ, ਉਹਨਾਂ ਘਰਾਂ ਤੱਕ ਇਹ ਰਾਸ਼ਨ ਪਹੁੰਚੇ ਕਿ ਜਿੰਨਾ ਘਰਾਂ ਦੇ ਵਿੱਚ ਦੋ ਦੋ ਚਾਰ ਚਾਰ ਦਿਨ ਹੋ ਗਏ ਆ ਤੇ ਰੋਟੀ ਜਿਹੜੀ ਆ ਨਹੀਂ ਪੱਕੀ। ਇਸ ਕਰਕੇ ਮੈਂ ਆਪਣੀਆਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਦੱਸਿਆ ਕਿ ਸਾਨੂੰ ਪੰਜਾਬੀਆਂ ਨੂੰ ਮਹਾਰਾਜ ਨੇ ਅੰਨਦਾਤੇ ਦਾ ਰੂਪ ਦਿੱਤਾ ਹੈ, ਸਾਨੂੰ ਅੰਨਦਾਤੇ ਦਾ ਨਾਮ ਦਿੱਤਾ ਵਾ, ਪਰ ਉਹ ਸਾਡਾ ਜਿਹੜਾ ਰਿਜ਼ਕ ਵਾ ਕਿਤੇ ਨਾ ਕਿਤੇ ਜਿਹੜਾ ਵਾ ਸਾਰਾ ਖਰਾਬ ਹੋ ਚੁੱਕਾ ਵਾ। ਤੇ ਇਸ ਕਰਕੇ ਸਾਡੇ ਪਿੰਡਾਂ ਤੋਂ ਜਿਹੜੇ ਚੜ੍ਹਦੇ ਪਿੰਡਾਂ ਦੇ, ਉੱਚਿਆਂ ਪਿੰਡਾਂ ਦੇ ਲੋਕ ਨੇ, ਉਹ ਸੇਵਾ ਲੈ ਕੇ ਜਾ ਰਹੇ ਆ। ਤੇ ਆਪਾਂ ਨਾਲੇ ਵੀਰਾਂ ਨਾਲ ਗੱਲਬਾਤ ਕਰਾਂਗੇ ਤੇ ਉੱਥੇ ਜਾ ਕੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਲੋਕਾਂ ਨੂੰ ਕੀ ਮੁਸ਼ਕਲਾਂ ਰਾਤ ਦੀਆਂ ਆਈਆਂ ਨੇ।
ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ ਤੇ ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਥੋੜਾ ਸ਼ੇਅਰ ਕਰ ਦਿਓ, ਮਿਹਰਬਾਨੀ। ਹਾਂਜੀ ਦੋਸਤੋ, ਅਹ ਟਰਾਲੀ ਦੇ ਵਿੱਚ ਬੈਠੇ ਜਾ ਰਹੇ ਹਾਂ। ਥੋੜਾ ਕਿ ਕੈਮਰਾ ਪਿੱਛੇ ਨੂੰ ਮਾਰ ਕੇ ਵਿਖਾ ਦਿਓ ਕਿ ਅਸੀਂ ਬਿਲਕੁਲ ਹੀ ਰੋਡ ਦੇ ਉੱਤੇ ਜਾ ਰਹੇ ਹਾਂ ਇਹ ਟਰਾਲੀ ਦੇ ਵਿੱਚ ਬੈਠ ਕੇ। ਪਰ ਕੀ ਆ ਕਿ ਲਾਗੇ ਲਾਗੇ ਜਿਹੜਾ ਬਹੁਤ ਹੀ ਪਾਣੀ ਆ, ਤੇ ਇਸ ਕਰਕੇ ਆਪਾਂ ਵੀਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਅਹ ਤੁਸੀਂ ਜਾ ਰਹੇ ਜੋ ਸੇਵਾ ਲੈ ਕੇ, ਪਹਿਲੀ ਗੱਲ ਆ ਕਿ ਇਹੋ ਜਿਹੀ ਬਾਰਿਸ਼ ਦੇ ਵਿੱਚ ਅਹ, ਛੇਤੀ ਕੋਈ ਨਿਕਲਦਾ ਹੀ ਨਹੀਂ ਹਨਾ, ਤੇ ਅਹ, ਤੁਸੀਂ ਵੇਖੋ ਕਿੰਨਾ ਵੱਡਾ ਉਪਰਾਲਾ ਕਰਕੇ ਤੇ ਤੁਸੀਂ ਜਾ ਰਹੇ ਜੋ, ਹੁਣ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਵਾ?
ਹਾਂਜੀ ਹਾਂਜੀ। ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਦਰਦ ਤੇ ਵੀਰ ਜੀ ਬਹੁਤ ਆ, ਉਹਨਾਂ ਦੀ ਆਫਤ ਜਿਹੜੀ ਆਪਾਂ ਆਪਣੀ ਸਮਝ ਕੇ ਆਫਤ ਆਉਣ ਡੇ। ਹੁਣ ਘਰਾਂ 'ਚ ਵੇਖੋ ਮੀਂਹ ਕਿੰਨਾ ਪੈਣ ਡਿਆ, ਇਹ ਮੌਸਮ 'ਚ ਕੋਈ ਘਰੋਂ ਬਾਹਰ ਨਹੀਂ ਨਿਕਲਦਾ।
ਹਾਂ ਹਾਂ ਜੀ ਜੀ
ਪਰ ਆਪਣੇ ਇੱਧਰ ਵੇਖ ਲਓ, ਹੋਰ ਵੀ ਆਪਾਂ ਨਹੀਂ ਇਕੱਲੇ, ਬਹੁਤ ਟਰਾਲੀ ਆਉਣ ਦੀ ਰਾਸ਼ਨ ਲੈ ਕੇ। ਪੰਜਾਬ ਨਾਲ ਪੰਜਾਬ ਹੀ ਖੜਨ ਵਾਲਾ, ਹੋਰ ਨਹੀਂ ਕੋਈ ਸਟੇਟ ਖੜਦੀ ਪੰਜਾਬ ਨਾਲ।
ਠੀਕ ਆ ਜੀ।
ਪੰਜਾਬ ਨੂੰ ਪੰਜਾਬ ਦਾ ਦਰਦ ਵੇਖਣਾ ਪੈਣਾ ਵਾ, ਫੇਰ ਹੀ ਗੱਲ ਬੰਨੀ, ਨਹੀਂ ਤੇ ਆ ਵੇਖੋ ਕਿੰਨਾ ਰੋੜ ਆ ਪਾਣੀ ਦਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ, ਮੱਝਾਂ ਗਾਵਾਂ ਸਭ ਕੁਝ ਰੁੜ ਗਿਆ, ਘਰ ਟੁੱਟ ਗਏ ਕਈਆਂ ਦੇ, ਜਾਨਾਂ ਵੀ ਬਹੁਤ ਜਾ ਚੁੱਕੀਆਂ।
ਜੀ ਜੀ
ਇਸ ਵਕਤ ਵੇਖੀਏ ਤੇ ਰਮਦਾਸ ਵਾਲੇ ਏਰੀਏ 'ਚ ਅਸੀਂ ਪੰਜ ਛੇ ਦਿਨ ਹੋ ਗਏ ਲਗਾਤਾਰ ਹੀ ਜਾ ਰਹੇ ਹਾਂ ਜੀ।
ਜੀ ਜੀ ਜੀ
ਪਹਿਲਾਂ ਡੇਰੇ ਬਾਬਾ ਨਾਨਕ ਗਏ ਸੀ, ਰਮਦਾਸ ਦੋ ਦਿਨ ਜਾਂਦੇ ਰਹੇ ਆ, ਕੱਲ ਸ਼ਾਮੀ ਇੱਥੇ ਆਏ, ਅੱਜ ਫੇਰ ਸਵੇਰੇ ਇੱਧਰ ਆ ਗਏ ਆ।
ਜੀ ਜੀ।
ਬਹੁਤ ਲੋਕਾਂ ਦਾ ਕੱਲ ਗਏ ਦੋਵਾਂ ਘਰਾਂ 'ਚ ਬੀਬੀਆਂ ਦਾ ਅਥਰੂ ਨਿਕਲ ਕੇ ਵੇਖ ਕੇ, ਵਾਹਿਗੁਰੂ ਸਾਡੇ ਵੱਲ ਵੇਖ ਕੇ ਇੰਨੇ ਦੁਖੀ ਹੋ ਗਏ ਲੋਕ।
ਓਏ ਹੋਏ ਹੋਏ।
ਮਹਾਰਾਜ ਦੇ ਗਾੜੀ ਹੱਥ ਜੋੜੀ ਦੇ, ਬਸ ਕਰ ਮਹਾਰਾਜ, ਬਸ ਕਰ, ਬਹੁਤ ਜ਼ਿਆਦਾ ਦੁਖੀ ਹੋ ਗਏ ਲੋਕ। ਪਰ ਹੌਸਲਾ ਵੇਖਿਆ ਮਾਤਾ ਦਾ, ਕੱਲ ਅਸੀਂ ਘਰ ਗਏ ਆ, ਮਾਤਾ ਮੈਨੂੰ ਆਂਦੀ ਪੁੱਤ ਬਹਿ, ਕੋਈ ਨੀ ਤੈਨੂੰ ਚਾਹ ਪਿਉਨੇ। ਮਾਤਾ ਸਾਰੇ ਡੁੱਬੀ ਸੀ ਘਰ, ਘਰ ਸਾਰਾ ਡੁੱਬਾ ਸੀ। ਮਾਤਾ ਆਂਦੀ ਬਹਿ ਪੁੱਤ, ਕੋਈ ਨੀ ਤੈਨੂੰ ਚਾਹ ਬਣਾ ਕੇ ਲਿਆਉਣੇ। ਮੈਂ ਕਿਹਾ, ਮਾਤਾ ਪਾਣੀ ਡਾਊਨ ਹੁੰਦਾ, ਕੋਈ ਨੀ ਚਾਹ ਪੀ ਕੇ ਜਾਵਾਂਗੇ ਤੇਰੇ ਵੱਲੋਂ।
ਹਾਂਜੀ
ਮੈਂ ਕਿਹਾ ਤੁਸੀਂ ਐ ਵਕਤ ਆਪਣਾ ਜਿਹੜਾ ਸਮਾਨ ਲਿਆਂਦਾ ਤੁਸੀਂ ਫੜੋ, ਆਪਣਾ ਟਾਈਮ ਪਾਸ ਕਰੋ ਜਿੱਦਾਂ ਵੀ ਹੁੰਦਾ।
ਹਾਂਜੀ
ਬਹੁਤ ਭਾਈ ਦੁੱਖ ਜੇ, ਬਹੁਤ ਜ਼ਿਆਦਾ ਦੁੱਖ ਆ, ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਏ।
ਹਾਂਜੀ ਦੋਸਤੋ, ਜਿੱਦਾਂ ਵੀਰ ਜੀ ਕਹਿ ਰਹੇ ਵਾ ਕਿ ਪੰਜਾਬ ਦੇ ਨਾਲ ਪੰਜਾਬ ਹੀ ਖੜਦਾ ਵਾ, ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਹੀ ਜਿਹੜੇ ਮੇਰੇ ਵੀਰ ਸ਼ਹਿਰਾਂ ਦੇ ਵਿੱਚ ਬੈਠੇ ਨੇ, ਚੰਡੀਗੜ੍ਹ ਦੇ ਵਿੱਚ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਡੇ ਪਿੰਡਾਂ ਦੇ ਲੋਕ ਦੇਖੋ ਕਿੱਡਾ ਵੱਡਾ ਉਪਰਾਲਾ ਕਰ ਰਹੇ ਨੇ, ਕਿੱਥੋਂ ਕਿੱਥੋਂ ਤੱਕ ਦੂਰ ਦੂਰ ਤੱਕ ਜਿਹੜਾ ਵਾ ਰਾਸ਼ਨ ਲੈ ਕੇ ਜਾ ਰਹੇ ਨੇ। ਉੱਥੇ ਰਾਸ਼ਨ ਕਿ ਜਿੱਥੇ ਨਾ ਤੇ ਅੱਗ ਬਲਣ ਡਈ ਆ, ਗੈਸ ਚੁੱਲ੍ਹੇ ਜਿਹੜੇ ਉਹ ਵੀ ਡੁੱਬ ਚੁੱਕੇ ਆ, ਪਰ ਤੁਸੀਂ ਵੇਖੋ ਕਿ ਪਾਣੀ ਦਾ ਅਰੇਂਜਮੈਂਟ, ਸੁੱਕਾ ਰਸਦ ਕੁਝ ਬਣਾਉਣ ਵਾਲਾ ਸਾਰਾ ਕੁਝ ਮੇਰੇ ਵੀਰ ਲੈ ਕੇ ਜਾ ਰਹੇ ਆ। ਤੇ ਬਾਕੀ ਆਪਾਂ ਇਹ ਗੱਲਾਂ ਤੁਹਾਡੇ ਨਾਲ ਉੱਥੇ ਜਾ ਕੇ ਕਰਦੇ ਆ। ਤੁਸੀਂ ਥੋੜਾ ਜਿਹਾ ਪਾਣੀ ਦਾ ਪੱਧਰ ਵਿਖਾ ਦਿਓ ਕਿ ਬਹੁਤ ਹੀ ਜ਼ਿਆਦਾ ਜਿਹੜਾ ਵਾ ਲਾਗੇ ਲਾਗੇ ਪਾਣੀ ਨੇ ਜਿਹੜਾ ਵਾ ਕਹਿਰ ਮਚਾਇਆ ਵਾ। ਹਾਂਜੀ ਦੋਸਤੋ, ਤੁਸੀਂ ਨਿਗਾਹ ਮਾਰੋਗੇ ਪਾਣੀ ਦੀਆਂ ਪੇਟੀਆਂ, ਜਿੰਨਾ ਪਾਣੀ ਦੀ ਉਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਮੋਟਰਾਂ ਤੇ ਬੰਦ ਹੋ ਗਈਆਂ, ਲਾਈਟ ਤੇ ਆ ਨਹੀਂ ਰਹੀ। ਪਾਣੀ ਦੀਆਂ ਪੇਟੀਆਂ ਵਾ, ਆਟੇ ਦਾ ਵਾ ਵਿੱਚ, ਕੱਚਾ ਪੱਕਾ ਰਾਸ਼ਨ ਵਾ, ਤੇ ਸਾਰੀ ਹਾਂਜੀ ਚਾਹ ਦਾ ਵੀ ਸਮਾਨ ਵਿੱਚ ਜਾ ਰਿਹਾ ਵਾ।
ਚਾਹ ਦਾ ਚਾਹ ਦਾ ਸਮਾਨ ਵੀ
ਵੀ ਤੁਸੀਂ ਵੇਖੋਗੇ ਅਮੂਲ ਦੇ ਪੈਕਟ ਆ ਤੇ ਸਾਰਾ ਕੁਝ ਹੀ ਅਰੇਂਜਮੈਂਟ ਕੀਤਾ ਵਾ ਇਹਨਾਂ ਨੇ, ਮੇਰੇ ਵੀਰਾਂ ਨੇ।
ਸੋਪ ਗੈਸ
ਤੇ ਆਪਾਂ ਜਾ ਰਹੇ ਹਾਂ ਸਾਰੇ ਰਲ ਮਿਲ ਕੇ ਸੇਵਾ ਲੈ ਕੇ ਪਿੰਡ ਗੱਗੋਮਾਲ ਦੇ ਲਾਗੇ ਪਾਸੇ ਪਿੰਡਾਂ ਦੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਅੱਜ ਤੱਕ ਕੋਈ ਪਹੁੰਚ ਨਹੀਂ ਸਕਿਆ, ਕਿਉਂਕਿ ਪਾਣੀ ਦੇ ਡਰ ਤੋਂ ਜਿਹੜਾ ਲੋਕ ਕਈ ਅੱਗੇ ਨਹੀਂ ਜਾ ਰਹੇ, ਪਰ ਆਪਾਂ ਕੋਸ਼ਿਸ਼ ਕਰਾਂਗੇ ਤੇ ਨਾਲੇ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਪੰਜਾਬੀ ਭਰਾ ਐਡੀ ਐਡੀ ਦੂਰੋਂ ਉਪਰਾਲਾ ਕਰਨ ਦੇ, ਐਡੀ ਐਡੀ ਦੂਰੋਂ ਮਿਹਨਤ ਮਾਰਨ ਦੇ ਆ ਹੈ। ਹੁਣ ਤੁਸੀਂ ਅੱਗੇ ਨੂੰ ਵੇਖੋਗੇ, ਇੱਧਰ ਵੀ ਟਰਾਲੀਆਂ, ਪਿੱਛੇ ਵੀ ਸਾਰੇ ਸੇਵਾ ਨੂੰ ਆ ਰਹੇ ਆ। ਤੇ ਮੈਂ ਕਹਿੰਦਾ ਮਹਾਰਾਜ ਇਹਨਾਂ ਦੀ ਸੇਵਾ ਜਿਹੜੀ ਆ ਸਾਰਿਆਂ ਦੀ ਲੇਖੇ ਲਾਵੇ। ਜੀ ਵਰਤੋ ਇਹਨੂੰ।
ਸਾਰੇ ਜਣੇ ਵੰਡ ਲਓ ਨਾ।
ਹਾਂਜੀ,
ਹਾਂਜੀ ਹਾਂਜੀ।
ਸੌ ਪੈਕਟ, ਸੌ ਪੈਕਟ
ਇਹਦੇ ਜੇ ਬਾਪੂ ਜੀ, ਇਹਦੇ ਚ ਸੌ ਪੈਕਟ ਦੇ ਦੁੱਧ ਦਾ ਨਜ਼ਾਰੇ ਲਵੋ ਰਮਾਨਾ।
ਨਿੱਕੇ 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 ਨਿੱਕੇ
ਦੁੱਧ ਚੱਲ ਸੌ ਪੈਕਟ ਪੈਕਟ
ਵਾਹਿਗੁਰੂ ਨੂੰ ਧਿਆਈ ਦਿਓ, ਮਹਾਰਾਜ ਨੂੰ, ਇਹ ਵੀ ਸੰਕਟ ਟਲ ਜਾਣਾ ਜੇ।
ਉਹ ਇੱਕੋ ਕਰ ਆ।
ਕੋ ਕਰ ਆ
ਆਹੋ ਕਿੱਥੇ ਆ?
ਬਾਪੂ ਜੀ ਡੇਰਿਆਂ ਦੇ ਅੱਗੇ ਜਾਣਾ, ਉੱਥੇ ਤੱਕ ਕਦੇ ਪਹੁੰਚਣ ਨਹੀਂ ਜੇ ਦਿਆ।
ਉਹ ਪਾਪਾ ਦਾ ਫੜ ਕੇ ਪੰਜਾਹ ਪੰਜਾਹ ਪੈਕਟ ਕਰ ਲਓ, ਅਸੀਂ ਫੇਰ ਆ ਜਾਣਾ ਆ, ਅਸੀਂ ਫੇਰ ਆ ਜਾਣਾ ਯਾਰ।
ਅਸੀਂ ਫੇਰ ਵਾਪਸੀ ਆਵਾਂਗੇ,
ਬਾਬਾ ਚ ਬੜੇ ਪੈਕਟ ਆ ਸਾਰੀਆਂ ਤੁਹਾਡਾ ਬੱਚਾ।
ਓਏ ਕਾਂ ਹੋ ਯਾਰ, ਪਾਣੀ ਕੱਢੀਏ।
ਅੱਗੇ ਵੀ ਪਹੁੰਚਾਉਣਾ ਬਾਬਾ ਜੀ। ਭਲਾ ਕੀ ਅੱਗੇ ਜਿਹੜੇ ਪਿੰਡ ਵਾ ਨਾ, ਬਹੁਤ ਹੀ ਜ਼ਿਆਦਾ ਡੇਰਿਆਂ ਦੇ ਨੇ ਲੋਕ।
ਇਹ ਅੱਜ ਨਹੀਂ।
ਇਹਨਾਂ 'ਚ ਪਾ ਦੇ ਲੱਗੇ, ਇਹਨਾਂ 'ਚ ਥੋੜੇ ਥੋੜੇ ਇਹਨਾਂ 'ਚ ਪਾ ਦੇ ਲੱਗੇ ਆ।
ਆਹੋ, ਇਹਨਾਂ ਨੂੰ ਭਰਾਓ ਸੁੱਕਾ ਆ ਦੁੱਧ ਭਰਾਓ ਯਾਰ।
ਹਾਂਜੀ ਹਾਂਜੀ।
ਰੋਡ ਤੇ ਫਾਇਦਾ ਹੀ ਨਹੀਂ ਆ, ਉਹ ਫੇਰ ਫੇਰ ਗਾਹ ਗਈ ਵੇਲਾ ਬਾਪੂ ਉਹਨੇ ਫੇਰ ਉਹ ਤੋਂ ਫੜ ਲੈਣਾ।
ਆ ਜਾ ਆ ਜਾ ਆ ਜਾ ਮੇਰਾ ਵੀਰ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ।
ਰੋਡ ਤੇ।
ਭਾਜੀ ਆ ਲਓ ਪਾਣੀ, ਹੋਰ ਚਾਹੀਦਾ ਕਿ ਬਹੁਤ ਆ ਹੈ? ਬਾਕੀ ਪਿੱਛੇ ਬਥੇਰਾ ਕੁਛ ਆ ਰਿਹਾ ਹੋਰ ਵੀ ਟਰਾਲੀਆਂ ਦੇ।
ਆਪਣਾ ਡੱਬੇ ਦੁੱਧ ਦੇ ਯਾਰ।
ਉਧਰ ਮਾਰਿਓ, ਪਾਣੀ ਵੇਖੋ ਕਿੰਨਾ ਵਾ, ਪਾਣੀ ਦਾ ਤੇਜ਼ ਬੜਾ ਵਹਾਅ ਵਾ। ਆਹ ਸੁੱਕਾ ਦੁੱਧ ਜੇ, ਇੱਕ ਮਿੰਟ, ਆਹ ਸੁੱਕਾ ਆਹ ਸੁੱਕਾ ਦੁੱਧ ਜੇ,
ਉਹ ਦੇ ਕੇ
ਆ ਆ ਚੁੱਕ ਲਓ, ਚੁੱਕ ਲਓ।
ਆਓ ਇਹਦਾ ਪੈਕਟ ਕਰ ਦੋ।
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਬੱਲ ਅਹ, ਪਿੰਡ ਦੇ ਬੱਲ ਬੱਲ ਬਾਬਾ ਪਿੰਡ ਦੇ ਅਹ, ਜਿਹੜੇ ਮੁੰਡੇ ਵਾ, ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇੰਨੀ ਬਾਰਿਸ਼ ਦੇ ਵਿੱਚ ਚੱਲ ਕੇ ਜਿਹੜਾ ਵਾ ਅਹ, ਸਾਰਿਆਂ ਅਹ, ਲੋਕਾਂ ਦਾ ਖਿਆਲ ਰੱਖ ਰਹੇ ਆ। ਤੁਸੀਂ ਹੁਣ ਵੇਖ ਰਹੇ ਜੋ ਕਿ ਇੱਧਰ ਪਾਣੀ ਦਾ ਇੰਨਾ ਜ਼ਿਆਦਾ ਤੇਜ਼ ਵਹਾਅ ਵਾ ਤੇ ਇੱਧਰੋਂ ਅਹ, ਬਿਲਕੁਲ ਹੀ ਜਿਹੜਾ ਵਾ ਸਮੁੰਦਰ ਬਣਿਆ ਪਿਆ ਵਾ। ਪਰ ਤੁਸੀਂ ਇੱਧਰ ਕੈਮਰਾ ਮਾਰ ਕੇ ਵੇਖੋ ਕਿ ਮੇਰੇ ਵੀਰ ਅਹ, ਸੇਵਾ ਕਰ ਰਹੇ ਆ ਉਹਨਾਂ ਵੀਰਾਂ ਦੀ, ਉਹਨਾਂ ਭੈਣ ਭਰਾਵਾਂ ਦੀ ਕਿ ਜਿਨ੍ਹਾਂ ਦੇ ਨਾਲ ਸਾਡਾ ਅੱਗੋਂ ਪਿੱਛੋਂ ਵੀ ਦੁੱਖ ਦਰਦ ਸਾਂਝਾ ਹੁੰਦਾ ਵਾ। ਹਾਂਜੀ ਦੋਸਤੋ, ਅਸੀਂ ਪਿੰਡ ਗੱਗੋਮਾਹਲ ਦੇ ਉਹਨਾਂ ਡੇਰਿਆਂ ਤੇ ਖੜੇ ਆ। ਉਹ ਅੱਜ ਡੇਰੇ ਨਹੀਂ ਲੱਗ ਰਹੇ, ਐਦਾਂ ਲੱਗ ਰਿਹਾ ਕਿ ਕਿਤੇ ਬਹੁਤ ਹੀ ਜ਼ਿਆਦਾ ਸਮੁੰਦਰ ਦੇ ਵਿੱਚ ਘਰ ਹੋਣ। ਤੁਸੀਂ ਵੇਖ ਰਹੇ ਹੋ ਜਿਹੜੇ ਪਸ਼ੂਆਂ ਨੂੰ ਪਾਉਣ ਵਾਲਾ ਚਾਰਾ ਵਾ, ਉਹ ਡੁੱਬ ਚੁੱਕਾ ਵਾ। ਲੋਕਾਂ ਦੇ ਆਟੇ, ਕਣਕ, ਜਿਹੜੇ ਸੌਦੇ ਪੱਤੇ ਆ, ਬਾਰਿਸ਼ ਦੇ ਨਾਲ, ਹੜ੍ਹਾਂ ਦੇ ਨਾਲ ਉਹ ਜ਼ਿਆਦਾ ਖਰਾਬ ਹੋ ਚੁੱਕੇ ਆ। ਪਰ ਸਾਡੇ ਵੀਰ ਅਹ, ਜਿਹੜੇ ਆ ਅਹ, ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਆਏ ਆ। ਤੇ ਅਹ, ਵੀਰ ਜੀ, ਤੁਸੀਂ ਅੱਜ ਦੇ ਬਾਰੇ ਕੀ ਕਹਿਣਾ ਚਾਹੋਗੇ? ਇੰਨੀ ਬਾਰਿਸ਼ ਦੇ ਵਿੱਚ ਤੁਸੀਂ ਵੇਖ ਕਿੱਥੋਂ ਉਪਰਾਲਾ ਕਰਕੇ ਆਏ ਜੋ?
ਵੇਖੋ ਵੀਰ ਜੀ, ਅਸੀਂ ਆਏ ਨਜ਼ਦੀਕ ਫਤਿਹਗੜ੍ਹ ਚੂੜੀਆਂ, ਪਿੰਡ ਸਾਡਾ ਹੈਗਾ ਬਲਬਾਵਾ।
ਜੀ ਜੀ।
ਅਸੀਂ ਇਹੋ ਹੀ ਆਪਣੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦੇ ਆ ਵੀ ਵੇਖੋ, ਇੰਨੀ ਬਾਰਿਸ਼ ਦੇ ਵਿੱਚ ਹੜ੍ਹ ਪੀੜਤ ਸਾਰੇ ਪਰਿਵਾਰ ਅਸੀਂ ਦੁੱਖ ਵੰਡਾਉਣ ਆਏ ਸਾਰਿਆਂ ਦਾ।
ਠੀਕ ਆ।
ਤੇ ਕਿਸੇ ਵੀ ਤਰ੍ਹਾਂ ਦੀ ਭਾਈ ਤੁਹਾਨੂੰ ਕੋਈ ਵੀ ਮੁਸੀਬਤ ਆ, ਅਸੀਂ ਤੁਹਾਨੂੰ ਆਪਣਾ ਕਨੈਕਟ ਨੰਬਰ ਦੇ ਕੇ ਜਾਂਦੇ ਆ।
ਜੀ ਜੀ।
ਭਾਈ ਜਿੰਨਾ ਮਰਜ਼ੀ ਪਾਣੀ ਹੋਵੇ, ਜਿਹੜੀ ਸਹਾਇਤਾ ਕੋਈ ਹੋਵੇ ਸਾਡੇ ਕੋਲ ਮੰਗੋ, ਅਸੀਂ ਤੁਹਾਡੀ ਉਹ ਅਵੇਲੇਬਲ ਕਰਾਂਗੇ ਜੀ।
ਧੰਨਵਾਦ ਜੀ, ਧੰਨਵਾਦ ਭਰਾਓ।
ਹਾਂਜੀ, ਤੇ ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਪੰਜਾਬ ਨੂੰ ਪਤਾ ਨਹੀਂ ਕਿਸ ਤਰ੍ਹਾਂ ਦੀ ਨਜ਼ਰ ਲੱਗ ਗਈ, ਕਿਉਂਕਿ ਸਾਡਾ ਹੱਸਦਾ ਵਸਦਾ ਪੰਜਾਬ ਏ। ਕਹਿੰਦੇ ਆ ਕਿ ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ ਤੇ ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਕਿਉਂਕਿ ਸਾਡਾ ਪੰਜਾਬ ਜਿਹੜਾ ਖੁਸ਼ੀਆਂ ਖੇੜਿਆਂ ਦਾ ਪੰਜਾਬ ਆ। ਤੇ ਤੁਸੀਂ ਵੇਖ ਰਹੇ ਹੋ ਕਿ ਸਾਡੀਆਂ ਜਿਹੜੀਆਂ ਮਾਵਾਂ ਨੇ, ਮੇਰੀਆਂ ਭੈਣਾਂ ਨੇ, ਅਹ ਡੇਰੇ ਦੇ ਉੱਤੇ ਬੈਠੇ ਨੇ ਉਹਨਾਂ ਆਸਾਂ ਤੇ ਕਿ ਸਾਡੇ ਵੀਰਾਂ ਨੇ ਆਉਣਾ ਵਾ। ਅੱਜ ਉਹਨਾਂ ਦੇ ਵੀਰ ਸਹਾਰਾ ਬਣ ਕੇ ਚੱਲ ਕੇ ਆਏ ਨੇ। ਤੇ ਮਾਤਾ ਜੀ, ਆਪਣੇ ਪੁੱਤ ਵੇਖੋ ਸ਼ੇਰਾਂ ਵਰਗੇ ਆ, ਤੇ ਤੁਸੀਂ ਇਹਨਾਂ ਦੇ ਹੁੰਦਿਆਂ ਕੋਈ ਵੀ ਫਿਕਰ ਨਹੀਂ ਕਰਨਾ, ਕਿਉਂਕਿ ਜਿੰਨਾ ਚਿਰ ਸਾਡੇ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਵਾਹਿਗੁਰੂ ਦਾ ਆਵਾਸ ਹੈ ਨਾ, ਸਾਡੇ ਤੋਂ ਪ੍ਰਮਾਤਮਾ ਦਾ ਕਲਗੀਧਰ ਦਾ ਹੱਥ ਆ, ਓਨਾ ਚਿਰ ਆਪਾਂ ਨਹੀਂ ਡੋਲਦੇ।
ਠੀਕ ਹੈ ਵੀਰ ਜੀ, ਨਹੀਂ ਬਹੁਤ ਸੇਵਾ।
ਕੀ ਕਹੋਗੇ ਤੁਸੀਂ ਅੱਜ ਇਹਨਾਂ ਬੱਚਿਆਂ ਬਾਰੇ?
ਵਾਹਿਗੁਰੂ ਬਹੁਤ ਜ਼ਿਆਦਾ ਸੇਵਾ ਕਰਨ ਦੇ ਬੱਚੇ, ਬਹੁਤ ਚੜ੍ਹਦੀ ਕਲਾ 'ਚ ਆ, ਬਹੁਤ ਸੇਵਾ ਹੋਣ ਡਈ ਆ ਸਾਡੀ, ਕਿਸੇ ਗੱਲ ਦੀ ਕਮੀ ਨਹੀਂ ਆਉਣ ਡਈ।
ਜੀ ਹਾਂਜੀ ਹਾਂਜੀ। ਤੁਸੀਂ ਕਿਸੇ ਗੱਲੋਂ ਟੈਨਸ਼ਨ ਨਹੀਂ ਲੈਣੀ, ਤਾਂ ਅਸੀਂ ਕੰਟੈਕਟ ਨੰਬਰ ਆਪਣਾ ਦੇ ਕੇ ਜਾਂਦੇ ਆ।
ਧੰਨਵਾਦ ਕਰਦੇ ਆਂ।
ਤੁਸੀਂ ਜਦੋਂ ਤੁਹਾਨੂੰ ਹਨੇਰੇ ਸਵੇਰੇ ਲੋੜ ਹੋਏ, ਭਾਵੇਂ ਇਹਨਾਂ ਮੁੰਡੇ ਮੇਰੇ ਨਾਲ ਗੱਲਾਂ ਕਰਦੇ ਸੀ ਟਰਾਲੀ 'ਚ ਇਹਨਾਂ ਨੂੰ ਭਾਵੇਂ ਆਪਣੀਆਂ ਜਾਨਾਂ ਤੇ ਖੇਡਣਾ ਪਵੇ, ਇਹ ਤੁਹਾਡੇ ਕੋਲ ਪਹੁੰਚਣਗੇ। ਕਿਉਂ ਵੀਰ ਜੀ?
ਇਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਆ।
ਹਾਂਜੀ
ਸਾਡੇ ਨਾਲ ਸਾਡੇ ਭਰਾ ਪੂਰੇ ਖੜੇ ਆ ਲਾਗੇ ਲਾਗੇ ਪਿੰਡਾਂ ਦੇ, ਜਿਹੜੇ ਕੋਈ ਸਾਨੂੰ ਦੁੱਧ ਦੇ ਕੇ ਜਾ ਰਿਹਾ, ਕੋਈ ਸਮਾਨ। ਉਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਆ ਅਸੀਂ, ਜਿਹੜੇ ਸਾਡੇ ਵਾਸਤੇ, ਸਾਡੇ ਪਿੰਡਾਂ ਵਾਸਤੇ ਸਮਾਨ ਲੈ ਕੇ ਆ ਰਹੇ ਆ।
ਹਾਂਜੀ ਆ ਰਹੇ ਹਾਂ।
ਬਹੁਤ ਬਹੁਤ ਇਹਨਾਂ ਦਾ ਆਪਣੀ ਜਾਨ ਤੇ ਖੇਡ ਕੇ ਆ ਰਹੇ ਆ। ਚਲੋ ਅਸੀਂ ਤੇ ਫਸੇ ਫਸੇ ਆ, ਇਹ ਚੰਗੇ ਭਲੇ ਵਿਚਾਰੇ ਆਪਣਾ ਘਰ ਛੱਡ ਕੇ ਬਰਸਾਤਾਂ 'ਚ ਸਾਡੇ ਵਾਸਤੇ ਸਮਾਨ ਲਿਆ ਕੇ ਆ।
ਹਾਂਜੀ, ਉਹ ਵੀਰ ਜੀ ਭਲਾ ਕੀ ਆ, ਤੁਹਾਡੇ ਨਾਲ ਹੀ ਤੇ ਸਾਡੀ ਸ਼ਾਨ ਆ ਤੇ ਤੁਹਾਡੇ ਨਾਲ ਹੀ ਸਾਡੇ ਪੰਜਾਬ ਦੀ ਸ਼ਾਨ ਆ।
ਹਾਂਜੀ, ਇਹੋ ਤੇ ਮਾਝਾ। ਹਾਂ।
ਤੇ ਹਾਂਜੀ ਦੋਸਤੋ, ਹੁਣ ਮੇਰੇ ਵੀਰ ਵੇਖੋ ਕਿ ਇੱਧਰ ਜਿਹੜਾ ਵਾ ਸੇਵਾ ਲੈ ਕੇ ਜਾ ਰਹੇ ਆ ਉਹਨਾਂ ਰਾਵਾਂ ਦੇ ਵਿੱਚੋਂ ਦੀ ਕਿ ਜੇ ਵੀ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਆ। ਹਾਂਜੀ ਦੋਸਤੋ, ਅਸੀਂ ਉਹਨਾਂ ਰਾਵਾਂ ਤੇ ਖੜੇ ਆ, ਉਹਨਾਂ ਥਾਵਾਂ ਤੇ ਅਸੀਂ ਲੰਘਣ ਲੱਗੇ ਆ। ਇੱਧਰ ਨੂੰ ਤੁਸੀਂ ਵੇਖੋਗੇ ਪਿੱਛੇ ਜਿਹੜਾ ਵਾ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਇੱਧਰ ਥੋੜਾ ਕੈਮਰਾ ਮਾਰ ਕੇ ਵਿਖਾਓ। ਤੇ ਮੇਰੇ ਵੀਰ ਆਪਣੀ ਜਾਨ ਦਾ ਰਿਸਕ ਲੈ ਕੇ ਜਿਹੜਾ ਸੇਵਾ ਕਰ ਰਹੇ ਆ, ਕਿਉਂਕਿ ਕਹਿੰਦੇ ਆ ਇਹਨਾਂ ਮਾਵਾਂ ਦਾ ਹੀ ਦਿੱਤਾ ਹੈ ਸਭ ਕੁਝ। ਜੇ ਸਾਨੂੰ ਪੰਜਾਬ ਜਨਮ ਨਾ ਦਿੰਦਾ, ਸਾਡੇ ਤੇ ਗੁਰੂਆਂ ਪੀਰਾਂ ਦਾ ਹੱਥ ਨਾ ਹੁੰਦਾ, ਤੇ ਅਸੀਂ ਅੱਜ ਕਿੱਦਾਂ ਹੁੰਦੇ? ਤੇ ਇਸ ਕਰਕੇ ਮੇਰੇ ਵੀਰ ਬੜੀ ਸ਼ਰਧਾ ਭਾਵਨਾ ਨਾਲ ਜਾ ਰਹੇ ਆ ਕਿ ਮੈਂ ਆਪਣਾ Sarhadi Lok virsa ਚੈਨਲ ਦੀ ਟੀਮ ਸਾਡੀ ਇਹਨਾਂ ਦੇ ਨਾਲ ਜਾ ਰਹੀ ਆ, ਤੇ ਆਜੋ ਸਾਡੇ ਨਾਲ ਤੇ ਵੇਖਦੇ ਆ ਕਿ ਲੋਕਾਂ ਦਾ ਕੀ ਮਾਹੌਲ ਆ। ਹਾਂਜੀ ਦੋਸਤੋ, ਸਾਡੇ ਐਨ ਆਰ ਆਈ ਵੀਰ ਕਹਿੰਦੇ ਆ ਕਿ ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀ ਦਾ, ਤੇ ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਕਿਉਂ ਕਿ ਅਸੀਂ ਇਹਨਾਂ ਹੀ ਕਣਕਾਂ ਦੇ ਵਿੱਚੋਂ, ਪੈਲੀਆਂ ਦੇ ਵਿੱਚੋਂ ਕਣਕਾਂ ਦਾ ਆਟਾ ਖਾਦਾ ਵਾ, ਇਹਨਾਂ ਤੋਂ ਝੋਨਾ ਖਾਦਾ ਵਾ, ਤੇ ਜੇ ਅੱਜ ਸਾਡੇ ਵੀਰਾਂ ਭਰਾਵਾਂ ਦੇ ਮੁਸੀਬਤ ਬਣੀ ਆ, ਇਹ ਸਾਡਾ ਫਰਜ਼ ਹੈ ਕਿ ਸਾਰਿਆਂ ਦਾ ਕਿ ਅਸੀਂ ਡਟ ਕੇ ਸਾਰੇ ਜਣੇ ਰਲ ਮਿਲ ਕੇ ਸਾਥ ਦਈਏ।
ਬਾਕੀ ਤੁਹਾਨੂੰ ਭਾਜੀ ਇੱਕ ਮੈਂ ਨਿੱਕੀ ਜਿਹੀ ਬੇਨਤੀ ਹੋਰ ਕਰਨਾ ਚਾਹੁੰਦਾ।
ਜੀ ਜੀ।
ਸਾਡੇ ਪਿੰਡ ਦੇ ਬਲ ਬਾਬਾ ਦੇ ਜਿੰਨੇ ਵੀ ਐਨ ਆਰ ਆਈ ਵੀਰ ਆ, ਅਸੀਂ ਉਹਨਾਂ ਦੇ ਸੰਯੋਗ ਨਾਲ ਇੱਥੋਂ ਤੱਕ ਪਹੁੰਚੇ ਆ। ਉਹਨਾਂ ਸਾਡੀ ਪਹਿਲਾਂ ਨਹੀਂ ਕਦੀ ਪਿੱਠ ਲੱਗਣ ਦਿੱਤੀ ਤੇ ਲੱਗਣ ਹੁਣ ਵੀ ਨਹੀਂ ਦਿੰਦੇ। ਰੱਬ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੱਥੇ ਵੀ ਬੈਠੇ ਆ ਸੁੱਖ ਸ਼ਾਂਤੀ ਦਾ ਪ੍ਰਤੀਤ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਏ।
ਹਾਂਜੀ ਬਾਪੂ ਜੀ, ਮੈਂ ਤੁਹਾਡੇ ਤੋਂ ਦੋ ਗੱਲਾਂ ਪੁੱਛਣੀਆਂ ਨੇ ਤੇ ਤੁਸੀਂ ਮੈਨੂੰ ਦੋ ਗੱਲਾਂ ਦਾ ਦਿਲੋਂ ਜਵਾਬ ਦੇਣਾ ਵਾ। ਅੱਛਾ, ਅੱਜ ਇਹ ਜਿਹੜੇ ਪੰਜਾਬੀ ਮੇਰੇ ਵੀਰ, ਮੇਰੇ ਸਾਡੇ ਭਰਾ, ਤੁਹਾਡੇ ਪੁੱਤ ਅੱਜ ਸਹਾਰਾ ਬਣ ਕੇ ਆਏ ਆ, ਕਿੱਦਾਂ ਦਾ ਲੱਗ ਰਿਹਾ?
ਨਹੀਂ, ਸਾਰਾ ਬਹੁਤ ਵਧੀਆ ਲੱਗ ਰਿਹਾ।
ਹਾਂਜੀ,
ਇਦਾਂ ਦਾ ਲੱਗ ਗਿਆ ਕਿ ਜਿਵੇਂ ਸਾਡਾ ਨਾ ਜੀਵਨ ਸਫਲ ਹੋ ਗਿਆ।
ਜੀਵਨ। ਅੱਛਾ, ਇਹ ਜਿਹੜੇ ਮੇਰੇ ਵੀਰ ਨੇ ਏਡਾ ਵੱਡਾ ਉਪਰਾਲਾ ਕਰਕੇ ਵੇਖੋ ਕਿੱਧਰ ਦੀ ਲੰਘ ਕੇ ਆਏ ਨੇ, ਪਤਾ ਨਹੀਂ ਕਿੱਥੇ ਸੱਪ ਆ, ਕਿੱਥੇ ਕੀੜਾ ਵਾ, ਤੇ ਇਹਨਾਂ ਪੁੱਤਾਂ ਦੇ ਫਿਰ ਪੂਰਾ ਮਾਣ ਆ।
ਨਹੀਂ, ਇਹ ਪਤਾ ਗੱਲ ਕੀ ਆ, ਮਾਂ ਨਹੀਂ ਆ ਤੇ ਦੁਨੀਆ ਵਸਣ ਲਈ ਆ। ਉਹ ਤਾਂ ਪੰਜਾਬ ਸਾਡੇ ਨੂੰ ਤਾਂ ਕੋਈ ਮਾਲ ਨਹੀਂ ਰਹੇ ਆ। ਇਹ ਸਾਡੇ ਆਪਣੇ ਪੋਤੀ ਬਚਾਉਣ।
ਹਾਂਜੀ ਹਾਂਜੀ ਬਾਪੂ ਜੀ, ਸਾਡੇ ਤੇ ਪੰਜਾਬ ਨੂੰ ਅਬਦਾਲੀ ਵਰਗੇ ਨਹੀਂ ਮਾਰ ਸਕੇ ਤੇ ਪਾਣੀ ਦੀ ਕੀ ਜ਼ਰੂਰਤ ਆ, ਸਾਡਾ ਕੁਝ ਵਿਗਾੜ ਸਕੇ।
ਹਾਂ, ਨਹੀਂ ਨਹੀਂ, ਬਸ ਬਚਣੇ ਤੁਹਾਡੇ ਸਿਰ ਤੇ ਹੀ ਆ।
ਹਾਂਜੀ ਹਾਂਜੀ, ਨਹੀਂ ਉਹ ਪਰਮਾਤਮਾ ਦੇ ਸਿਰ ਤੇ ਬਾਪੂ ਜੀ।
ਅਸੀਂ ਸੇਵਾ ਨਾ, ਸੇਵਾ ਬੜੀ ਸਫਲ ਆ।
ਹਾਂ, ਆਹੀ ਆ ਕਿ ਉਹਨਾਂ ਦੇ ਦਰਵੇਸ਼, ਸਾਡੀ ਸਾਡਾ ਫਰਜ਼ ਆ ਸੇਵਾ ਕਰਨੀ ਤੇ ਬਾਕੀ ਉਹ ਕਰਨਾ ਕਰਾਉਣਾ ਤੇ ਮਹਾਰਾਜ ਨੇ।
ਵਾਹ,
ਕਿਉਂ ਹੈਪੀ ਭਾਜੀ?
ਹਾਂਜੀ ਹਾਂਜੀ, ਮਹਾਰਾਜ ਦੇ ਹੱਥ ਵਾਸ, ਅਸੀਂ ਕੌਣ ਹੁੰਨੇ?
ਹਾਂਜੀ, ਜਰੀਆ ਬਣਿਆ।
ਅਸੀਂ ਤੇ ਇੱਕ ਜਰੀਆ ਹੈਗੇ ਭਾਜੀ, ਪਰ ਜਿੰਨੀ ਸਾਡੇ ਕੋਲ ਪਹੁੰਚ ਹੁੰਦੀ, ਕੋਸ਼ਿਸ਼ ਹੁੰਦੀ ਬਾਪੂ ਜੀ, ਭਾਨੂੰ ਸਾਨੂੰ ਭਾਈ ਆਪਣੀ ਜਾਨ ਤੇ ਖੇਡ ਕੇ ਤੁਹਾਡੇ ਤੱਕ ਰਾਸ਼ਨ ਪਹੁੰਚਾਉਣਾ ਪਵੇ, ਅਸੀਂ ਭੁੱਖਾ ਕੋਈ ਜੀ ਨਹੀਂ ਸੌਣ ਦਿੰਦੇ ਆਪਣਾ ਮਾਝੇ ਦਾ ਭਾਜੀ।
ਹਾਂ, ਜਿਉਂਦਾ ਰਹਿ ਮੇਰਾ ਵੀਰਾ।
ਇੱਥੋਂ ਤੱਕ ਸਾਡੀ ਪਹੁੰਚ, ਜਿੱਥੋਂ ਤੱਕ ਵੀ ਸਾਨੂੰ ਮੌਤ ਦੇ ਮੂੰਹ 'ਚ ਡਿੱਗਣਾ ਪਵੇ, ਪਰ ਸਾਡਾ ਕੋਈ ਜੀ ਭੁੱਖਾ ਸੌਂ ਜੇ ਤੇ ਸਮਝ ਲਓ ਸਾਡੇ ਲਈ ਘਾਟਾ ਹੀ ਘਾਟਾ ਆ।
ਤੁਹਾਡੇ ਨਾਲ ਹੀ ਆ।
ਹਾਂਜੀ ਵੀਰ ਜੀ, ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਪਹੁੰਚੇ ਤੇ ਲੋਕ ਵੀ ਜਿਹੜਾ ਇਹ ਵੱਡਾ ਉਪਰਾਲਾ ਕਰਨ। ਤੇ ਬਾਪੂ ਜੀ, ਹੁਣ ਤੁਸੀਂ ਦੱਸੋਗੇ ਤੁਹਾਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਆ?
ਨਹੀਂ, ਸਾਨੂੰ ਨਾ ਪਾਣੀ ਪੂਣੀ ਮਿਲਦਾ ਜਾਂਦਾ ਇਸ ਟਾਈਮ।
ਠੀਕ ਆ ਜੀ।
ਬਾਕੀ ਆ ਗਿਆ ਮੈਂ ਰਾਸ਼ਨ ਵਾਧੂ ਲੈ ਕੇ, ਜੇ ਮਾੜੇ ਦੇ ਮੂੰਹ ਦੇ ਬਾਰੇ ਚੰਗਾ ਜਮਾ ਕਰਨਾ ਕਾਹਦੇ ਵਾਸਤੇ ਆ?
ਨਹੀਂ ਨਹੀਂ, ਜਿਹੜੀ ਜ਼ਿਆਦਾ ਜ਼ਰੂਰਤ ਆ। ਹਾਂ ਹਾਂ, ਕਿਆ ਬਾਤ ਹੈ ਦੋਸਤੋ, ਇਹ ਜੇ ਸਾਡਾ ਪੰਜਾਬ।
ਉਹ ਚੀਜ਼ ਨਹੀਂ ਲੈਣੀ,
ਕਹਿੰਦੇ ਆ ਕਿ ਸਾਨੂੰ ਜਿਹੜੀ ਚੀਜ਼ ਆ ਗਈ ਆ ਉਹ ਆਪਾਂ ਦੁਬਾਰਾ ਨਹੀਂ ਲੈਣੀ, ਹੋਰ ਕਿਸੇ ਦੇ ਮੂੰਹ ਦੇ ਵਿੱਚ ਪੈ ਜਾਵੇ। ਇਹ ਆ ਸਾਡੇ ਪੰਜਾਬ ਦੀ ਅਸਲੀਅਤ ਕਿ ਸਾਡਾ ਪੰਜਾਬ ਦੀ ਸ਼ਾਨ ਕੀ ਆ, ਸਾਡੇ ਪੰਜਾਬ ਦਾ ਮਾਣ ਕੀ ਆ। ਬਾਪੂ ਜੀ ਮਿਹਰਬਾਨੀ, ਫੇਰ ਵੀ ਤੁਸੀਂ ਦੱਸੋ ਜੇ ਕੋਈ ਜਿਹੜੀ ਚੀਜ਼ ਚਾਹੀਦੀ ਆ ਤੁਸੀਂ ਰੱਖੋ।
ਕੋਈ ਗੱਲ ਨਹੀਂ।
ਬਥੇਰਾ ਕੁਝ ਪਿਆ, ਵੇਖੋ ਹੈਪੀ
ਬਹੁਤ ਬਹੁਤ
ਹਾਂਜੀ, ਵੇਖੋ ਵੀਰ ਜੀ, ਕੱਲ ਵੀ ਅਸੀਂ ਫੇਰਾ ਮਾਰ ਕੇ ਗਏ ਆ ਬਾਪੂ ਹੁਣਾਂ ਕੋ, ਬਸ ਸਾਨੂੰ ਇਹਨਾਂ ਸੁੱਕੇ ਦੁੱਧ ਦੀ ਡਿਮਾਂਡ ਕੀਤੀ ਸੀ ਤੇ ਅਸੀਂ ਉਹ ਅੱਜ ਇਹਨਾਂ ਦੀ ਆਸ ਪੂਰੀ ਕੀਤੀ, ਸੁੱਕਾ ਦੁੱਧ ਆਪਾਂ ਇਹਨਾਂ ਨੂੰ ਦੇ ਚੱਲੇ ਆ।
ਭਾਜੀ ਹੋਣੀ ਉਹ ਟਰਾਲੀ ਭਰ ਕੇ ਲੈ ਕੇ ਆਏ ਆ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਸੁੱਕਾ ਦੁੱਧ ਮਿਲ ਗਿਆ ਤੁਹਾਨੂੰ?
ਮਿਲ ਗਿਆ ਜੀ।
ਅੱਛਾ, ਹੋਰ ਕੁਝ?
ਹੋਰ ਬੜਾ ਕੁਝ ਹੈ ਜੀ।
ਚਲੋ ਮਿਹਰਬਾਨੀ, ਹੁਣ ਅੱਗੇ ਚੱਲੀਏ ਹੈਪੀ ਭਾਈ।
ਹੁਣ ਉਹ ਅੱਗੇ ਉਹ ਵੇਖੋ ਡੇਰਾ ਵੇਖੋ।
ਘਰਾਂ ਦਾ ਬੜਾ ਮਾੜਾ ਹਾਲ ਆ। ਵੇਖੋ ਤੁਸੀਂ ਇੱਧਰ ਪਾਣੀ ਪਾਣੀ ਆ ਜਿਹੜਾ ਲੱਗਾ ਵਾ ਤੇ ਕੱਲ ਬੈਠਾ ਤੇ ਘਰਾਂ ਨੂੰ ਵੀ ਖਤਰਾ ਵਾ। ਹਾਂਜੀ ਦੋਸਤੋ, ਇੱਥੇ ਹੋ ਗਿਆ ਵਾ ਬਹੁਤ ਜ਼ਿਆਦਾ ਪਾਣੀ। ਤੁਸੀਂ ਵੇਖ ਰਹੇ ਹੋ ਕਿ ਮੇਰੇ ਵੀਰ ਫੇਰ ਵੀ ਜਿਹੜਾ ਵਾ ਉਹ ਡੇਰੇ ਤੇ ਜਾ ਰਹੇ ਆ, ਉਸ ਡੇਰੇ ਤੇ ਕੋਈ ਕੋਈ ਪਹੁੰਚ ਰਿਹਾ ਵਾ। ਤੇ ਸਾਡੀ Sarhadi Lok virsa ਦੀ ਟੀਮ ਔਰ ਨਾਲ ਸਾਡੇ ਵੀਰ ਸਾਰੇ ਹੀ ਸਹਿਯੋਗ ਦੇ ਨਾਲ ਜਿਹੜਾ ਵਾ ਉਹ ਸਾਹਮਣੇ ਅਸੀਂ ਜਾ ਰਹੇ ਆ। ਤੇ ਆਜੋ ਸਾਡੇ ਨਾਲ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹੋਰ ਦਾਨੀ ਸੱਜਣਾ ਤੱਕ ਪਹੁੰਚ ਸਕੇ। ਉਹ ਉੱਥੋਂ ਐਡੀ ਦੂਰੋਂ ਚੱਲ ਕੇ ਕਿੱਥੇ ਆਏ ਤੁਸੀਂ? ਪਿੱਛੇ ਨੂੰ ਕੈਮਰਾ ਮਾਰਿਓ, ਬਹੁਤ ਹੀ ਦੂਰ ਰੋਡ ਰਹਿ ਗਿਆ ਵਾ।
ਹਾਂਜੀ ਹਾਂਜੀ ਹਾਂਜੀ
ਕਿੱਥੋਂ ਚੱਲ ਗਏ ਇੱਥੇ ਆਏ ਆ। ਤੇ ਮੇਰੇ ਮਾਈਕ ਲੱਗਾ, ਠੀਕ ਆ ਜੀ, ਤੁਸੀਂ ਇਹ 'ਚ ਗੱਲ ਕਰ ਸਕਦੇ ਜੋ ਕਿ ਐਡੀ ਦੂਰੋਂ ਚੱਲ ਕੇ ਆਏ ਤੇ ਪਿਆਸ ਲੱਗੀ ਹੈ ਨਾ ਪਾਣੀ ਦੀ, ਪਰ ਇਹਨਾਂ ਨੂੰ ਵੇਖੋਗੇ ਜਿਨ੍ਹਾਂ ਦੀਆਂ ਮੋਟਰਾਂ ਨਹੀਂ ਚੱਲ ਰਹੀਆਂ ਉਹਨਾਂ ਨੂੰ ਕਿੰਨੀ ਤੰਗੀ ਆਉਣ ਡਈ ਆ ਪਾਣੀ ਦੀ।
ਹਾਂਜੀ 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 ਲੱਗੀ ਹੈ ਜੀ। ਹਾਂਜੀ, ਬਹੁਤ ਤੰਗੀ ਭਾਈ, ਇਹੋ ਜਿਹੇ ਦੁੱਖ ਸਾਡੇ ਕੋਲ ਵੇਖੇ ਨਹੀਂ ਜਾਂਦੇ ਤੇ ਅਸੀਂ ਆਪ ਭੁੱਖੇ ਰਹਿਣਾ ਸਾਨੂੰ ਮਨਜ਼ੂਰ ਆ, ਪਰ ਅਸੀਂ ਆਪਣੇ ਵੀਰਾਂ ਨੂੰ, ਭਰਾਵਾਂ ਨੂੰ ਜਿਹੜੇ ਡੇਰਿਆਂ ਤੇ ਫਸੇ ਅਸੀਂ ਉਹਨਾਂ ਨੂੰ ਭੁੱਖੇ ਨਹੀਂ ਵੇਖ ਸਕਦੇ।
ਹਾਂਜੀ ਹਾਂਜੀ ਬਾਬਾ, ਜਦੋਂ ਤੁਹਾਡੇ ਵਰਗੇ ਵੀਰ ਨਾਲ ਨੇ ਤੇ ਫੇਰ ਆਪੇ ਮਹਾਰਾਜ ਸਾਰੇ ਕੰਮ ਸਿੱਧੇ ਕਰੀ ਆਉਂਦਾ।
ਹਾਂਜੀ
ਅੱਛਾ, ਹੁਣ ਉਹ ਉਹਨਾਂ ਦਾ ਵੇਖੋ ਕਿੱਡਾ ਮਨ ਖੁਸ਼ ਹੋ ਰਿਹਾ ਕਿ ਸਾਡੇ ਕੋਲ ਐਡੀ ਦੂਰੋਂ ਚੱਲ ਕੇ ਆਉਂਦੇ ਆ। ਹੈ
ਬਾਕੀ ਅਸੀਂ ਜਿੱਥੋਂ ਜੀ ਲੰਘਦੇ ਆ, ਅਸੀਂ ਜਿੱਥੇ ਕਿਤੇ ਡਾਊਨ ਏਰੀਆ 'ਚ ਲੰਘਦੇ ਜਾਂਦੇ ਉਹਨਾਂ ਕੋਲ ਪਾਪਾ ਉਹਨਾਂ ਨੂੰ ਆਪਣਾ ਨੰਬਰ ਦੇ ਕੇ ਆਉਂਦੇ ਆ ਕਿ ਦਿਨੇ ਪਵੇ ਰਾਤ ਪਵੇ, ਤੁਹਾਨੂੰ ਕਿਤੇ ਵੀ ਟਾਈਮ ਸਾਡੀ ਲੋੜ ਪਵੇ ਸਾਨੂੰ ਫੋਨ ਕਰੋ, ਅਸੀਂ ਜਿੱਦਾਂ ਮਰਜ਼ੀ ਆਈਏ ਅਸੀਂ ਤੁਹਾਡੇ ਕੋਲ ਪਹੁੰਚਾਂਗੇ।
ਹਾਂਜੀ ਹਾਂਜੀ, ਠੀਕ ਆ ਜੀ, ਮਿਹਰਬਾਨੀ। ਇਧਰੋਂ ਕਰੀ। ਹਾਂਜੀ ਦੋਸਤੋ, ਇੱਥੋਂ ਹੋ ਗਿਆ ਪਾਣੀ ਬਹੁਤ ਜ਼ਿਆਦਾ ਤੇ ਵਾਹਿਗੁਰੂ ਵਾਹਿਗੁਰੂ ਕਰੋ ਤੇ ਬਸ ਮੇਰਾ ਕਰੇ ਮਹਾਰਾਜ।
ਹਾਂਜੀ ਹਾਂਜੀ,
ਇਹ ਬਾਪੂ ਤੁਹਾਡੇ ਪੁੱਤ ਆ ਗਏ ਆ ਹੈ? ਹਾਂ, ਬੇਟੇ ਕਿਹੜੇ ਨੂੰ ਦੱਸਿਆ ਜਿਹੜੇ ਬਾਹਰ ਨੇ ਕਿਤੇ? ਅੱਛਾ ਅੱਛਾ, ਤੇ ਕਹਿਣਾ ਇਹਨਾਂ ਕਿ ਉਹਦੇ ਬਾਹਰ ਆ, ਪਰ ਸਾਡੇ ਇੰਨੇ ਪੁੱਤ ਸ਼ੇਰਾਂ ਵਰਗੇ ਤੇ ਆਏ ਆ ਨਾ। ਹਾਂਜੀ ਹਾਂਜੀ। ਅੱਛਾ, ਇਹ ਆ ਗਿਆ ਜੇ ਕੀ ਆ ਹੈਪੀ ਉਹਦੇ ਚ ਸੁੱਕਾ ਦੁੱਧ ਤੇ ਹੋਰ ਕੁਝ ਆ, ਬਿਸਕੁਟ ਵੀ ਪਾ ਦੇਣੇ।
ਸੁੱਕਾ ਦੁੱਧ ਹੈ ਜੀ, ਨਾਲੇ ਮੈਂ ਆਖਿਆ ਸੁੱਕਾ ਦੁੱਧ ਹਾਂਜੀ, ਸਾਰਾ ਕੁਝ ਦੋ ਤੇ ਮੈਂ
ਬਾਪੂ ਜੀ ਇਹ ਬਿਸਕੁਟ ਜੀ
ਮਾਤਾ ਜੀ,
ਆ ਆ ਲੈ ਜਾਓ।
ਮਾਤਾ ਮਾਤਾ ਫੜ ਕੇ ਮਾਤਾ ਕੁਛ।
ਹਾਂਜੀ, ਪਹੁੰਚ ਗਿਆ।
ਠੀਕ ਹੈ ਜੀ।
ਆ ਵੀ ਪਾਣੀ ਰੱਖਦਾ ਇਹ ਰੱਖ
ਆ ਪਾਣੀ ਰੱਖਣਾ ਏ।
ਆ ਪਾਣੀ ਪਾ ਦਿਓ, ਇੱਥੋਂ ਨਾ ਪਾਣੀ ਆਉਣਾ ਮੁਸ਼ਕਲ ਜੀ।
ਹੋਰ ਇੱਥੇ ਗਾੜੀ ਹੋ
ਇੱਕ ਆ ਇੱਕ ਮਿੰਟ, ਕੋਈ ਕੋਈ ਆਹ ਦੇ ਥੱਲੇ ਤੇ ਆ ਬਿਸਕੁਟ ਹੋ ਗਏ ਨਾ, ਤੇ ਰਸ ਰੱਖ ਦੋ। ਚਲੋ ਤੇ ਆ ਲੈ ਜਾਓ, ਬਾਅਦ ਚ ਪਾਣੀ ਘੱਲਦੇ ਆ। ਹਾਂਜੀ, ਨਾ ਨਾ ਬਾਪੂ ਜੀ, ਨਾ ਨਾ ਨਾ, ਰੱਬ ਨੇ
ਨਹੀਂ ਨਹੀਂ ਬਾਪੂ ਜੀ, ਨਾ ਨਾ, ਇਹ ਗੱਲ ਗਾਂਹ ਨਹੀਂ ਕਰਨੀ ਕਦੇ ਵੀ। ਜਿੰਨਾ ਤੱਕ ਅਸੀਂ ਹੈਗੇ ਆ ਨਾ, ਕਿਸੇ ਚੀਜ਼ ਦੀ ਤੁਹਾਨੂੰ ਤੰਗੀ ਨਹੀਂ ਆਉਂਦੀ। ਨਾ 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 ਬਾਪੂ, ਨਾ ਨਾ,
ਵੇਖੋ ਬਾਪੂ ਜੀ, ਜੇ ਰੱਬ ਨੇ ਤੁਹਾਨੂੰ ਬੜਾ ਕੁਝ ਦਿੱਤਾ ਤੇ ਮੈਂ ਵੀਰਾਂ ਨੂੰ ਵੀ ਬੜਾ ਕੁਝ ਦਿੱਤਾ ਵਾ, ਇਹ ਸਾਂਝਾ ਵਾ ਆਪਣਾ।
ਤੁਹਾਡੀਆਂ ਸੀਸਾਂ ਸਿਰ ਤੇ ਬਾਪੂ ਜੀ ਤੁਰੇ ਫਿਰਦੇ ਆ। ਹਾਂਜੀ, ਉਹੀ ਸੇਵਾ, ਕੋਈ ਗੱਲ ਨਹੀਂ ਬਾਪੂ ਜੀ। ਕਿਸੇ ਵੀ ਚੀਜ਼ ਦੀ ਤੰਗੀ ਪੇਸ਼ੀ ਆਉਂਦੀ, ਦਿਨ ਹੋਵੇ ਰਾਤ ਹੋਵੇ, ਫੋਨ ਕਰੋ, ਤੁਹਾਡੇ ਪੁੱਤ ਤੁਹਾਡੇ ਲਈ ਹਾਜ਼ਰ ਹੋਣਗੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਪੂ,
ਹਾਂਜੀ ਵੀਰ ਜੀ, ਤੁਸੀਂ ਪਾਣੀ ਬੜੀ ਸ਼ਰਧਾ ਭਾਵਨਾ ਨਾਲ ਉੱਪਰ ਨੂੰ ਭੇਜ ਰਹੇ ਜੇ, ਕਿੱਦਾਂ ਲੱਗ ਰਿਹਾ ਕਿ ਬਗਾਨਿਆਂ ਨੂੰ ਦੇ ਰਿਹਾ ਕਿ ਐ ਲੱਗਾ ਕਿ ਆਪਣੇ ਪਰਿਵਾਰ ਨੂੰ ਜਾ ਰਿਹਾ ਵਾ?
ਇਹ ਆਪਣੇ ਨੂੰ ਹੀ ਜਾਪਦਾ ਪਿਆ ਜੀ ਕਿ ਆਪਣਿਆਂ ਨੇ ਦੇਣੇ ਪਏ ਆ।
ਵੇਖ ਲਓ ਬਾਪੂ ਜੀ, ਕਹਿੰਦੇ ਆ ਹਾਂ ਹਾਂ ਅੱਛਾ ਠੀਕ ਹੈ ਜੀ, ਕਹਿੰਦੇ ਆ ਕਿ ਸਾਨੂੰ ਇਦਾਂ ਲੱਗਦਾ ਅਸੀਂ ਆਪਣੇ ਪਰਿਵਾਰ ਨੂੰ ਹੀ ਦੇ ਰਹੇ ਆ ਸਾਰਾ ਕੁਝ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਮਿਹਰਬਾਨੀ ਵੀਰੇ, ਧੰਨਵਾਦ। ਬਾਪੂ ਜੀ, ਪਹਿਲੀ ਤੇ ਗੱਲ ਇਹ ਆ ਕਿ ਇਹ ਆਪਣਾ ਸੰਕਟ ਟਲ ਜਾਣਾ। ਬਾਈ ਚਾਂਸ ਜੇ ਕੋਈ ਦੋ ਚਾਰ ਦਸ ਦਿਨ ਵੀਹ ਦਿਨ ਨਹੀਂ ਵੀ ਟਲਦਾ ਨਾ, ਇਹ ਮੇਰੇ ਵੀਰ ਫੇਰ ਇੱਥੇ ਆਉਣਗੇ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਹਾਂਜੀ ਦੋਸਤੋ, ਮੇਰੇ ਵੀਰਾਂ ਨੇ ਸੇਵਾ ਕਰ ਲਈ ਆ, ਸਾਰਿਆਂ ਨੇ ਰਲ ਮਿਲ ਕੇ ਸੇਵਾ ਕਰ ਲਈ ਆ। Sarhadi Lok virsa ਚੈਨਲ ਦਾ ਬਹੁਤ ਜ਼ਿਆਦਾ ਵਿੱਚ ਉਪਰਾਲਾ ਵਾ, ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਤੇ ਹੁਣ ਆਪਾਂ ਸੇਵਾ ਕਰਕੇ ਇਹਨਾਂ ਡੇਰਿਆਂ ਤੇ ਤੇ ਹੁਣ ਅਸੀਂ ਸਾਰੇ ਵੀਰ ਜਿਹੜਾ ਨਾ ਵਾਪਸ ਫੇਰ ਟਰਾਲੀ ਤੇ ਜਾ ਰਹੇ ਆ ਤੇ ਵੇਖਦੇ ਆ ਕੋਈ ਅੱਗੇ ਲੋੜਵੰਦਾ ਵੀਰ ਆ ਤੇ ਉਹਨਾਂ ਦੀ ਜਾ ਕੇ ਮਦਦ ਕਰਦੇ ਆ। ਹਾਂਜੀ ਦੋਸਤੋ, ਸਾਡੇ ਪੰਜਾਬੀ ਭਰਾਵਾਂ ਦੇ ਸੰਯੋਗ ਦੇ ਕਰਕੇ ਇਹਨਾਂ ਡੰਗਰਾਂ ਨੂੰ ਜਿਹੜਾ ਚਾਰਾ ਪਹੁੰਚ ਰਿਹਾ ਵਾ, ਇੰਨੇ ਨੇ ਪਾਣੀ ਦੇ ਵਿੱਚ ਡੰਗਰ ਖੁਸ਼ ਆ, ਚਾਰਾ ਖਾ ਰਹੇ ਆ। ਹਾਂਜੀ ਦੋਸਤੋ, ਆਪਾਂ ਇੱਕ ਘਰ ਪਹੁੰਚੇ ਆ ਤੇ ਉੱਥੇ ਜਿੰਨੀ ਵੀ ਸੇਵਾ ਹੋ ਸਕੀ ਆ ਸੇਵਾ ਪਹੁੰਚਾਈ ਆ। ਤੇ ਉੱਤੇ ਮਾਤਾ ਜੀ ਖੜੇ ਆ ਤੇ ਸਾਨੂੰ ਸਾਰਿਆਂ ਨੂੰ ਚਾਹ ਪੁੱਛ ਰਹੇ ਆ। ਮਾਤਾ ਜੀ, ਫਿਰ ਚਾਹ ਪੀਵੀ ਹੈ ਕਿੱਦਾਂ?
ਪੀਓ ਪੀਓ।
ਤੁਸੀਂ ਚਾਹ ਪੀਵੀ ਹੈ ਕਿ ਫਿਰ ਕਿੱਦਾਂ?
ਮਾਤਾ ਚਾਹ ਪਿਆਓਗੇ ਫਿਰ?
ਹਾਂ, ਪਿਆਵਾਂਗੇ ਪਿਆਵਾਂਗੇ।
ਲਓ ਜੀ, ਇਹਨਾਂ ਨੇ ਚਾਹ ਕਹਿ ਦਿੱਤੀ ਤੇ ਸਮਝੋ ਕਿ ਸਾਡੇ ਤੱਕ ਪਹੁੰਚ ਗਈ। ਤੇ ਬਾਪੂ ਜੀ ਤੁਸੀਂ, ਨਹੀਂ ਨਹੀਂ ਬਸ ਆ ਗਈ ਸਾਡੇ ਤੱਕ। ਬਾਪੂ ਜੀ ਤੁਸੀਂ ਮਾੜਾ ਜਿਹਾ ਦੱਸਿਓ ਕਿ ਵੀਰ ਕਹਿ ਸੇ ਕਹਿ ਰਹੇ ਸੀ ਕਿ ਕੱਲ, ਹੈਪੀ ਭਾਜੀ ਇੱਧਰ ਆਓ ਮਾੜਾ ਜਿਹਾ।
ਮਾਤਾ ਤੁਸੀਂ ਕਿਹਾ ਤਾਂ ਸਮਝੋ ਚਾਹ ਅਸੀਂ ਪੀ ਲਈ ਹੈ।
ਇਹ ਹੈਪੀ ਵੀਰ ਕਹਿ ਰਹੇ ਆ ਕਿ ਕੱਲ ਅਸੀਂ ਆਏ ਸਾਂ ਤੇ ਇੱਥੇ ਸੇਵਾ ਦੇ ਕੇ ਗਏ ਤੇ ਕਹਿੰਦੇ ਸੀ ਤੁਸੀਂ ਕੀ ਦੱਸਣ ਤੇ ਕਿ ਸੱਪ ਆਏ ਸੀਗੇ।
ਸੱਪ ਬਹੁਤ ਆ, ਬਹੁਤ ਜ਼ਿਆਦਾ ਸੱਪ, ਕਿਉਂਕਿ ਪਾਣੀ ਹੈ ਸਾਰਾ ਇੱਧਰ ਹੀ ਆਉਣ ਡਿਆ, ਤਾਂ ਅੰਦਰਾਂ 'ਚ ਹੀ ਵੜ ਗਏ ਕੁੜੀਏ
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਤੇ ਫਿਰ ਤੇ ਜ਼ਿਆਦਾ ਥੋੜਾ ਕੁ ਖਿਆਲ ਦੇ ਨਾਲ ਆ ਥੱਲੜੇ ਦਰਵਾਜ਼ੇ ਜਿਹੜੇ ਨਾ, ਹਾਂ ਥੱਲੇ ਦਰਵਾਜ਼ੇ ਬੰਦ ਕਰਕੇ ਨਾ ਤੇ ਉਹਨਾਂ ਦੇ ਵਿੱਚ ਕੋਈ ਕੱਪੜਾ ਕੁਪੜਾ ਦੇ ਦੋਗੇ ਤਾਂ ਨਾ ਚੜਨਾ।
ਕੁੜੀਏ ਜੀ। ਅਸੀਂ ਉੱਤੇ ਚੜ ਗਏ, ਤੰਬੂ ਜਿਹਾ ਮਾੜਾ ਜਿਹਾ ਲਾ ਲਿਆ ਮਾੜਾ ਜਿਹਾ। ਹਾਂਜੀ, ਆਹ ਡੰਗਰ ਮਰ ਚੱਲੇ ਕੁੜੀਏ ਭੁੱਖੇ, ਖਾਣ ਹੀ ਕੱਖ ਨੀ।
ਓਹੋ,
ਤੂੜੀ ਉਹ ਚੌਕਰ ਨਹੀਂ ਨਹੀਂ ਤੂੜੀ ਦੀ ਨੀ ਲੋੜ, ਚਲੋ ਤੂੜੀ ਤਾਂ ਮਾੜੀ ਮੋਟੀ ਬਾਜੂਗੀ,
ਕੱਲ ਲਿਆਵਾਂਗੇ, ਕੱਲ ਤੂੜੀ ਪਹੁੰਚਾਉਂਦਾ, ਚੋਕਰ ਤੇ ਤੂੜੀ।
ਹਾਂਜੀ ਬਾਪੂ ਜੀ,
ਉੱਤੋਂ ਪਾ ਲਾਂਗੇ ਥੋੜੀ ਬਹੁਤੀ।
ਚਾਰ ਚਾਹੀਦਾ? ਚਾਰ ਠੀਕ, ਚੋਕਰ ਦੀ ਬੋਰੀ ਤੇ ਕੱਲ ਚਾਰ ਪਹੁੰਚੂ ਬਾਪੂ ਜੀ ਤੁਹਾਡੇ ਕੋਲ।
ਚਾਰ ਦੇ
ਚਲੋ ਬਾਪੂ ਜੀ ਕੱਲ ਇਹ ਵੀ ਸਮਾਨ ਆ ਜਾਏਗਾ ਜੀ।
ਤੁਸੀਂ ਕਿਹਾ ਤਾਂ ਸਮਝ ਲਓ ਪਹੁੰਚ ਗਿਆ।
ਚਲੋ ਠੀਕ।
ਠੀਕ ਹੈ, ਮਿਹਰਬਾਨੀ ਜੀ। ਚਲੋ ਜੀ।
ਬਾਪੂ ਜੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਕਿਹੜੀ ਚੀਜ਼ ਦੀ।
ਹਾਂਜੀ ਦੋਸਤੋ, Sarhadi Lok virsa ਦੀ ਟੀਮ ਅਤੇ ਬੱਲ ਪਿੰਡ ਦੇ ਮੁੰਡਿਆਂ ਦੇ ਸੰਯੋਗ ਦੇ ਨਾਲ ਅਸੀਂ ਉਹਨਾਂ ਡੇਰਿਆਂ ਤੇ ਅ, ਜਾ ਰਹੇ ਹਾਂ ਜਿਨ੍ਹਾਂ ਤੇ ਅ, ਸੇਵਾ ਜਿਹੜੀ ਆ ਬਹੁਤ ਅ, ਜ਼ਿਆਦਾ ਜਿਹੜੀ ਆ ਔਖੀ ਪਹੁੰਚ ਰਹੀ ਆ। ਇਹ ਉਹ ਲੰਗਰ ਵਾ, ਇਹ ਉਹ ਸ਼ਰਧਾ ਭਾਵਨਾ ਦਾ ਲੰਗਰ ਵਾ ਕਿ ਜਿਹੜੇ ਸਾਡੇ ਗੁਰੂ ਮਹਾਰਾਜ ਨੇ ਚਲਾਇਆ ਸੀਗਾ ਤੇ ਅਸੀਂ ਅ, ਉਪਰਾਲਾ ਕਰਕੇ ਜਿਹੜਾ ਵਾ ਉਹਨਾਂ ਡੇਰਿਆਂ ਤੱਕ ਪਹੁੰਚ ਰਹੇ ਹਾਂ। ਤੇ ਮੈਂ ਉਮੀਦ ਕਰਦਾ ਕਿ ਦਾਨੀ ਸੱਜਣ ਸਾਡੇ ਨਾਲ ਸੰਪਰਕ ਕਰਨ ਤੇ ਸਾਰੇ ਹੀ ਉੱਥੋਂ ਤੱਕ ਪਹੁੰਚਣ।
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ ਕਿ ਪਾਣੀ ਦਾ ਜਿਹੜਾ ਵਹਾਅ ਆ ਬਹੁਤ ਜ਼ਿਆਦਾ ਤੇਜ਼ ਵਾ। ਇੰਨੇ ਤੇਜ਼ ਪਾਣੀ ਆ ਕਿ ਇੱਥੇ ਜਿਹੜਾ ਵਾ ਨੰਗੇ ਪੈਰੀ ਖੜਿਆ ਨਹੀਂ ਜਾ ਰਿਹਾ। ਤੁਸੀਂ ਇਧਰ ਨੂੰ ਕੈਮਰਾ ਮਾਰ ਕੇ ਵੇਖੋਗੇ, ਇਧਰੋਂ ਇੰਨੇ ਜ਼ੋਰ ਦਾ ਤੇਜ਼ ਪਾਣੀ ਆ ਰਿਹਾ ਵਾ ਕਿ ਇੱਥੇ ਜਿਹੜਾ ਵਾ ਜਿਹੜਾ ਵਾ ਖਲੋਤਾ ਨਹੀਂ ਜਾ ਰਿਹਾ। ਪਰ ਫੇਰ ਵੀ ਸਾਡੇ ਜਿਹੜੇ ਆ ਪੰਜਾਬੀ ਆ, ਉਹ ਕਹਿੰਦੇ ਆ ਕਿ ਪੰਜਾਬ ਹੀ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਹੀ ਉਜਾੜਨ ਵਾਲੇ ਖੁਦ ਹੀ ਉਜੜ ਗਏ ਤੇ ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਇੱਥੇ ਹੋ ਗਿਆ ਵਾ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਔਰ ਤੁਸੀਂ ਵੇਖ ਰਹੇ ਹੋ ਕਿ ਪਿੱਛੇ ਟਰਾਲੀਆਂ, ਲੋਕ ਵਾ ਸ਼ਰਧਾ ਭਾਵਨਾ ਦੇ ਨਾਲ ਸੇਵਾ ਜਿਹੜੀ ਆ ਲਗਾਤਾਰ ਚੱਲ ਰਹੀ ਆ। ਥੋੜੀ ਥੋੜੀ ਬਾਰਿਸ਼ ਵੀ ਪੈ ਰਹੀ ਆ ਤੇ ਪਾਣੀ ਵੇਖੋ ਕਿ ਬਹੁਤ ਹੀ ਜ਼ਿਆਦਾ ਤੇਜ਼ੀ ਦੇ ਨਾਲ ਚੱਲ ਰਿਹਾ ਵਾ, ਪਰ ਸਾਡੇ ਜਿਹੜੇ ਵੀਰ ਵਾ ਲਗਾਤਾਰ ਜਿਹੜਾ ਵਾ ਸੇਵਾ ਦੇ ਵਿੱਚ ਜੁਟੇ ਹੋਏ ਆ। ਹਾਂਜੀ ਦੋਸਤੋ, ਅਸੀਂ ਜਿਹੜਾ ਵਾ ਡੇਰਿਆਂ ਦੇ ਉੱਤੇ ਸੇਵਾ ਕਰਦੇ ਆ ਰਹੇ ਆ। Sarhadi Lok virsa ਦੀ ਟੀਮ ਆ, ਬਹੁਤ ਜ਼ਿਆਦਾ ਵੱਡਾ ਉਪਰਾਲਾ ਕਰਕੇ ਆਪਣਾ ਸੰਯੋਗ ਜਿੰਨੇ ਜੋਗੇ ਵੀ ਸੀ ਸੰਯੋਗ ਪਾ ਕੇ ਸਾਡੀ ਟੀਮ ਤੇ ਆ ਜਿਹੜਾ ਪਿੰਡ ਦੇ ਵਿੱਚ ਡੇਰਿਆਂ ਦੇ ਵਿੱਚ ਸੇਵਾ ਕਰਕੇ ਆਈ ਆ। ਸੋ Sarhadi Lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ, ਮਿਹਰਬਾਨੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ। ਤੇ ਆਓ ਦੋਸਤੋ, ਹੁਣ ਆਪਾਂ ਅੱਗੇ ਸ਼ੁਰੂ ਕਰਦੇ ਹਾਂ। ਹੁਣ ਅਸੀਂ ਪਿੰਡ ਗੱਗੋਮਾਲ ਦੇ ਵਿੱਚ ਵੜ ਗਏ ਹਾਂ ਤੇ ਅਗਲੀ ਜਿਹੜੀ ਵੀਡੀਓ ਆ ਹੁਣ ਫੇਰ ਸ਼ੁਰੂ ਕਰਦੇ ਹਾਂ।